ਜੀ, welcome to Mandeep family vlog. ਸ਼ੁਰੂ ਕਰਦੇ ਹਾਂ ਜੀ ਅੱਜ ਦਾ ਨਿਊ ਵਲੌਗ। ਮੈਂ ਚੱਲੀ ਸੀ ਸੇਵਾ ਤੇ, ਤੇ ਮੰਮੀ ਹੁਣੀ ਇੱਧਰ ਜੀ ਬਣਾਉਂਦੇ ਪਏ ਆ। ਅੱਜ ਵਿਸਾਖੀ ਆ ਤੇ ਮੰਮੀ ਹੁਣੀ ਬਣਾਉਂਦੇ ਪਏ ਆ ਕੀ?
ਪਕੌੜੇ।
ਪਕੌੜੇ ਲੱਗੇ ਆ ਜੀ ਬਣਾਉਣ। ਤੇ ਹੈਪੀ ਵਿਸਾਖੀ ਜੀ ਸਾਰਿਆਂ ਨੂੰ। ਵਿਸਾਖੀ ਕਹਿਣਾ।
ਵੀ ਹੈਪੀ ਵਿਸਾਖੀ ਸਾਰਿਆਂ ਨੂੰ। ਮੰਮੀ ਅੱਜ ਬਣਾਉਣ ਲੱਗੀ
ਇੱਧਰ ਜੀ ਵੀਡੀਓ ਕਾਲ ਵੀ ਚੱਲਣ ਡਈ ਆ।
ਹਲਾ।
ਹੈਂ, ਅੱਗੇ ਅੱਗੇ ਹੁੰਦੀਆਂ ਪਈਆਂ ਸਾਰੀਆਂ।
ਐ।
ਆ ਜੀ ਮੰਮੀ ਨੇ ਘਰੇ ਬਣਾਈ ਆ ਚਟਨੀ, ਮਿੱਠੀ ਚਟਨੀ ਮੰਮੀ ਹੈ ਨਾ,
ਹੂੰ, ਮਿੱਠੀ ਚਟਨੀ।
ਇਮਲੀ ਪਾ ਕੇ। ਇੱਧਰ ਜੀ ਪਕੌੜਿਆਂ ਦਾ ਸਮਾਨ ਹੈ, ਵਿੱਚ ਜੀ ਪਿਆਜ਼ ਪਾਇਆ, ਇਹ ਪਾਲਕ ਵਾਲੇ ਬਣਨ ਲੱਗੇ।
ਉਹ ਕੀ ਕਹਿਣ ਡਈ?
ਕੀ ਹਾਂ
ਉਹ ਵੀ ਲੱਗੀ ਕੁਛ ਬਣਾਉਣ। ਆਈ ਨਿਸ਼ੀ, ਨਿਸ਼ੀ ਆਈ ਆਈ ਆਈ।
ਕੁੜੀਆਂ ਵਲੌਗ 'ਚ ਆਉਣ ਡੀਆਂ ਨੇ।
ਖਾ ਪੀ ਕੇ ਵਿਹਲੇ ਹੋ ਗਏ ਆ। ਲਾਸਟ ਮੈਂ ਖਾਧੇ, ਸਵਾਦ ਬਣੇ ਸੀਗੇ। ਹੁਣ ਸ਼ਿਵਾਨੀ ਆਣ ਕੇ ਖਾਏਗੀ, ਉਹ ਗਈ ਹੈ ਸੇਵਾ ਕਰਨ ਲਈ।
ਮੈਨੂੰ ਜੀ ਰਾਤੀ ਬੜਾ ਹਨੇਰਾ ਹੋ ਗਿਆ ਸੀ, ਫਿਰ ਮੈਂ ਹਨੇਰੇ ਆ ਕੇ ਜੀ ਪਕੌੜੇ ਖਾਦੇ ਤੇ ਸੰਦੀਪ ਨੇ ਬਣਾਏ, ਸਵਾਦ ਬਣਾਏ ਸੀ। ਪਹਿਲਾਂ ਲੂਣ ਜ਼ਿਆਦਾ ਹੋ ਗਿਆ ਸੀ ਕਹਿੰਦੇ, ਫਿਰ ਘੱਟ ਕੀਤਾ। ਫਿਰ ਅਸੀਂ ਦੁਬਾਰਾ ਤੋਂ ਫਿਰ ਉਹਦੇ ਵਿੱਚ ਉਹ ਸਮਾਨ ਪਾਇਆ ਬੇਸਣ ਦਾ, ਫਿਰ ਲੂਣ ਘੱਟ ਕੀਤਾ। ਫਿਰ ਜਦੋਂ ਮੈਂ ਮੈਂ ਖਾ ਲਏ, ਫਿਰ ਮੈਂ ਸੇਵਾ ਕਰਨ ਗਈ, ਫਿਰ ਪਕੌੜੇ ਖਾ ਲਏ ਆ ਕੇ। ਫਿਰ ਮੈਨੂੰ ਭੁੱਖ ਨਹੀਂ ਸੀ ਹੈਗੀ, ਫਿਰ ਲੰਗਰ ਵੀ ਖਾਣਾ ਸੀ। ਫਿਰ ਮੈਂ ਸੰਦੀਪ ਨੂੰ ਲੈ ਕੇ ਗਏ, ਮੈਂ ਸੰਦੀਪ ਇੱਕ ਇੱਕ ਫੁਲਕਾ ਖਾ ਲਾਂਗੇ ਪ੍ਰਸ਼ਾਦਾ, ਤੇ ਸੰਦੀਪ ਗਈ ਮੇਰੇ ਨਾਲ, ਅਸੀਂ ਖਾ ਆਏ ਹਾਂ। ਰਾਤੀ ਫਿਰ ਕਿੰਨਾ ਹਨੇਰਾ ਹੋ ਗਿਆ, ਮੈਂ ਵੀਡੀਓ ਨਹੀਂ ਸੀ ਬਣਾਈ ਹੈਗੀ। ਹੁਣ ਸਵੇਰੇ ਆ ਰੋਟੀ ਖਾਣ ਡੇ ਸਾਰੇ ਉੱਧਰ ਬੈਠੇ। ਡੈਡੀ ਡੈਡੀ ਵੀ ਅੱਜ ਘਰੇ ਹੀ ਨੇ, ਅੱਜ ਐਤਵਾਰ ਹੈ ਨਾ, ਡੈਡੀ ਘਰੇ ਹੀ ਆ। ਅਜੇ ਹੁਣੇ ਉੱਠੀ ਆ, ਅੱਖਾਂ ਨਹੀਂ ਖੁੱਲਦੀਆਂ ਪਈਆਂ ਜੀ। ਬੱਚੇ ਲੱਗੇ ਰੋਟੀ ਖਾਣ। ਹਾਂਜੀ ਬੱਚਿਓ, ਕੀ ਖਾਣ ਡੇ ਜੇ? ਪਾਪਾ ਕੀ ਕੀ ਖਾਣ ਡੇ ਜੇ? ਰੋਟੀ ਖਾਣ ਡੇ?
ਦੋ ਚੌਲ ਗਰਮ ਕੀਤੇ ਨੇ, ਚੌਲ ਤੇ ਦਾਲ ਦਾਲ ਚੌਲ ਲਿਆਵਾਂ ਫਿਰ।
ਚੌਲ। ਇਹ ਜੀ ਰਾਤੀ ਲੰਗਰ ਲਿਆਂਦਾ ਸੀ ਨਾ ਫੁੱਲ ਪ੍ਰਸਾਦੇ ਦੇ ਨਾਲ ਚੌਲ, ਨਮਕੀਨੇ ਚੌਲ ਬਣੇ ਸੀ, ਦਾਲ ਬਣੀ ਸੀ ਨਾਲ।
ਹੋਰ ਨਬੇੜੋਗਾ ਕੰਮ, ਮੈਂ ਚਮਚਾ ਰੱਖ ਲੈ ਹੈ ਹੈ।
ਇੱਧਰ ਵੇਖੋ, ਬਸ ਕਰ। ਲੱਗੀਆਂ ਜੀ ਨਾਨੀ ਦਾ ਸੂਟ ਕੱਟਣ ਅੱਜ। ਕੱਲ ਪਰਸੋਂ ਤੱਕ ਨਾਨੀ ਨੇ ਪਾਉਣਾ ਤੇ ਮੈਂ ਸੂਟ ਨਹੀਂ ਬਣਾਇਆ। ਸੂਟ ਬਣਾ ਕੇ ਫੇਰ ਹੀ ਅੱਜ ਬਾਕੀ ਕੰਮ ਕਰਨੇ ਆ। ਹੂੰ ਸਟਿੱਕਰ ਲਾਇਆ ਉੱਥੇ ਉੱਥੇ ਲੱਗਾ ਰਿਹਾ। ਲਾਈਨਿੰਗ ਮੈਂ ਕਿਹਾ ਸੀ ਲਾਉਣ ਲਈ, ਲਾਈਨਿੰਗ ਨਹੀਂ ਲਾਈ ਹੈਗੀ। ਮੈਂ ਵੀ ਜੀ ਰੋਟੀ ਖਾ ਲਈ ਆ ਤੇ ਹੁਣ ਆ ਮੇਥੀ ਘੋਲ ਕੇ ਰੱਖੀ ਆ, ਮੈਂ ਤੇ ਸੰਦੀਪ ਨੇ ਆਪਣੇ ਸਿਰ ਤੇ ਲਾਉਣੀ ਆ। ਤੇਲ ਪਾ ਕੇ ਘੋਲ ਦਿੱਤੀ ਆ। ਮੈਂ ਕਿਹਾ ਥੋੜੀ ਜਿਹੀ ਮਤਲਬ ਰੰਗ ਹੋ ਜਾਏ ਤੇ ਫਿਰ ਅਸੀਂ ਲਾਉਨੇ ਆ। ਤੇ ਪੱਪੀ ਸੰਦੀਪ ਦੇ ਵੀ ਲਾ ਦਿੱਤੀ ਆ ਮੇਥੀ ਸਾਰੇ। ਕਿੰਨਾ ਸੋਹਣਾ ਜੂੜਾ ਬਣਾਇਆ ਨਾ, ਮੇਰਾ ਨਹੀਂ।
ਮੈਂ ਕਿਸ ਤਰ੍ਹਾਂ ਮੰਗਵਾਵਾਂਗੀ?
ਉਹ ਤੇ ਮੈਂ ਕਹਿਣ ਦੀ ਆ, ਇਹਨੂੰ ਕੁਰਸੀ ਨੂੰ ਇੱਕ ਸਾਈਡ ਤੇ ਰੱਖ।
ਸੁੱਟ ਕਿਉਂ ਦਿੱਤਾ ਦਾ ਆ?
ਮੈਂ ਨਹੀਂ ਸੁੱਟਿਆ ਅੜੀਏ। ਸੂਟ ਦੀ ਜੀ ਕਟਿੰਗ ਕਰ ਲਈ ਮੈਂ, ਹੁਣ ਸੂਟ ਸਹੀ ਦੀ ਹੈ, ਨਹੀਂ ਤਾਂ ਝਟਕਾ ਪੈ ਜਾਣੀਆਂ ਹੁਣ।
ਚਲੋ ਜੀ, ਸਾਰੇ ਹੁਣ ਫਿਲਮ ਦੇਖਣ ਲੱਗ ਪਏ ਆ। ਭਲਾ ਪਤਾ ਨਹੀਂ ਕਿਹੜੀ ਫਿਲਮ ਹੈ, ਮੈਨੂੰ ਤਾਂ ਨਾਂ ਦਾ ਵੀ ਨਹੀਂ ਪਤਾ। ਇੱਧਰ ਝੋਈ ਦਾ ਸੂਟ ਮੈਂ ਨਾਨੀ ਆਪਣੀ ਦਾ ਕੱਟ ਲਿਆ, ਮਾਸੀ ਦਾ, ਮਾਮੀ ਦੀ ਮਾਸੀ, ਮੇਰੀ ਨਾਨੀ, ਉਹਨਾਂ ਦਾ ਸੂਟ ਕੱਟ ਲਿਆ ਤੇ ਫਿਰ ਬਣਾ ਲਈਏ। ਫਿਰ ਸਿਰ ਸੁੱਕੂਗਾ ਨਾ, ਵਾਲ ਸੁੱਕ ਜਾਣਗੇ ਨਾ, ਸਿਰ ਮੇਦੀ ਸੁੱਕ ਜੂਗੀ, ਫਿਰ ਸ਼ਾਮਾਂ ਨੂੰ ਧੋ ਲਵਾਂਗੇ। ਹੁਣ ਵਿਚਾਰ ਬਸ ਸੂਟ ਸਾਟ ਤੇ ਨਾ ਲੱਗੇ। ਪਹਿਲਾਂ ਮੈਂ ਉੱਠ ਕੇ ਚੰਗੀ ਤਰ੍ਹਾਂ ਸਾਫ਼ ਕੀਤੀ ਮਸ਼ੀਨ। ਰਲਦੀ ਰੀਲ ਰਲ ਗਈ ਆ। ਅਜੇ ਬੈਠੀ ਸੀ, ਬਸ ਇੱਕੋ ਸੀਨ ਮਾਰੀ ਤੇ ਆਵਾਜ਼ਾਂ ਦੇਣ ਲੱਗ ਪਏ। ਮੈਂ ਕਿਹਾ ਮੈਨੂੰ ਸੀ ਤੇ ਲੈ ਤੂੰ। ਬਲਟ ਤਿਆਰ ਹੋ ਗਈ ਆ। ਪਤਾ ਨਹੀਂ ਇਹ ਸਾਟਨ ਜੀ ਕੱਪੜਾ ਨਾ ਤੇ ਸਿਲਾਈ ਵੱਜਦੀ ਇਕੱਠਾ ਜਿਹਾ ਹੋਈ ਜਾਣ ਡਿਆ। ਹੁਣ ਤੇ ਸਿਲਾਈ ਸਾਫ਼ ਵੱਜਦੀ ਪਈ ਹੈ। ਹੁਣ ਵਾਰੀ ਆਈ ਸਲਵਾਰ ਦੀ। ਆ ਕੁੰਦੇ। ਮਸ਼ੀਨ ਜੀ ਖਰਾਬ ਹੋਈ ਜਾਣ ਡਈ ਆ।
ਮੈਨੂੰ ਨਾ ਵਿੱਚ ਲੈ ਮੈਂ ਜੁੜਾ।
ਨਹੀਂ ਲੈਂਦੀ ਵਿੱਚ ਦੀ ਤੁਹਾਨੂੰ। ਕੱਪੜਾ ਇਕੱਠਾ ਕਰੀ ਜਾਣ ਡਈ ਮਸ਼ੀਨ। ਮੈਨੂੰ ਲੱਗਦਾ ਜਿਹੜੀ ਭੂਰੀ ਅੱਗੋਂ ਹਨਾ, ਜੇ ਭੂਰੀ ਹੋਏ ਤੇ ਫੇਰ ਮੰਮੀ ਕਰਦੀ ਏਦਾਂ। ਲਾ ਲਾ ਹਾਂ, ਪੇਚ ਕੱਸ ਲਿਆਵਾਂ, ਲਿਆਵਾਂ ਪੇਚ ਕੱਸ, ਪੇਚ ਕੱਸ ਨਾ ਕਰਕੇ ਵੇਖ ਲੈਨੇ ਆ। ਚਲੋ,
ਇਹ ਪੇਚਕਸ ਮੋਟਾ ਆ। ਉਹ ਮੇਰੀ ਗੱਲ ਸੁਣ, ਮੈਨੂੰ ਕਿਹੜਾ ਲੱਭਣ ਡਿਆ ਪੂਰਾ ਅੰਨੇ ਵਾਲਾ ਹਿਸਾਬ ਮੇਰਾ ਵੀ ਕਲੀਅਰ ਚੀਜ਼ ਨਹੀਂ ਦਿਸਦੀ।
ਪੂਰੀ ਆ।
ਹਾਂ।
ਚਲੋ ਫਿਰ ਸਹੀ ਕਰੋ ਜੀ। ਮੰਮੀ ਨੇ ਰਗੜ ਕੇ ਪਾਈ ਆ, ਵੇਖਣੀ ਭਲਾ ਸੀਨ ਵੱਜਦੀ ਕਿ ਨਹੀਂ। ਨਹੀਂ ਸਹੀ ਹੋਈ, ਰਗੜ ਕੇ ਵੀ ਕੰਮ ਨਹੀਂ ਬਣਿਆ। ਉਧਰੋਂ ਵੇਖਨੇ ਆ ਭਲਾ ਜੇ ਲਿਆਂਦੀ ਦੀਆਂ ਕਿ ਜੀ। ਮਸ਼ੀਨ ਤੇ ਚੱਲੀ ਨਹੀਂ ਹੈਗੀ, ਸੂਟ ਸੀਣਾ ਸੀ ਤੇ ਹੁਣ ਚਿਰ ਮੰਮੀ ਕਹਿੰਦੇ ਫਿਰ ਰੋਟੀਆਂ ਲਾ ਲਓ।
ਉਹ ਕੱਲ ਲੈਣ ਕੱਲਣ ਲੱਗੇ ਅਤੁਲ ਨੂੰ ਮਸ਼ੀਨ ਅੰਬਰੇਲਾ ਮਸ਼ੀਨ ਦੀ ਤੇ ਇੱਥੋਂ ਮਿਲਣੀ ਨਹੀਂ ਹੈਗੀ ਸੂਈ। ਹੁਣ ਵੇਖੋ ਸ਼ਹਿਰੋਂ ਨਾ ਲਿਆਉਣੀ ਪਏ, ਸ਼ਹਿਰੋਂ ਮਿਲਦੀਆਂ। ਆਟਾ ਗੁੱਝਾ ਹੈਗਾ ਜਾਂ ਗੁੰਨਣਾ ਪਊਗਾ ਆਟਾ, ਮੈਨੂੰ ਲੱਗਦਾ ਗੁੰਨਣਾ ਪੈਣਾ। ਸਾਈਡ ਤੇ ਫੋਨ ਪਿਆ ਰਹਿ ਗਿਆ। ਫੋਨ ਚੱਕਿਓ ਹੈ ਕਿਸੇ ਨੇ? ਉਹ ਉੱਥੇ ਪੈ ਗਿਆ। ਚਲੋ ਜੀ, ਮਸ਼ੀਨ ਤੇ ਆਊਗੀ ਫੇਰ ਕੱਪੜੇ ਸਿੱਪੇ ਜਾਣਗੇ। ਲੈ ਪਿਆ ਵਿਚਾਰਾ। ਜਦੋਂ ਮਸ਼ੀਨ ਆਊਗੀ ਤੇ ਫੇਰ ਉਹ ਸੂਈ ਆਊਗੀ ਤੇ ਫੇਰ। ਅੱਜ ਠੰਡਾ ਮੌਸਮ ਆ, ਅੱਜ ਧੁੱਪ ਨਹੀਂ ਚੜੀ ਹੈਗੀ। ਠਹਿਰ ਕੇ ਚੜੂਗੀ ਧੁੱਪ। ਸੜਿਆ ਸੜਿਆ ਸੀ ਦਿਨ ਅੱਜ। ਭਾਂਡੇ ਵੀ ਮਾਂਜਣੇ ਆ। ਹੈਂ, ਮਸ਼ੀਨ ਆ ਚੱਲ ਪਈ। ਇੱਥੇ ਬੈਗ ਤੇ ਆਟਾ ਗੁੰਨ ਲਈਏ। ਇਹਦੇ ਵਿੱਚ ਆਟਾ ਸੀ ਤੇ ਮੈਂ ਡੂੰਘਾ ਲੱਭਦੀ ਫਿਰਨ ਡਈ। ਇਹ ਪਤਾ ਨੀ ਕਿਹਦਾ ਦਿਮਾਗ ਸਿਆਣਾ, ਆਟਾ ਕਾਹਦੇ ਚ ਪਾ ਕੇ ਬੈਠੇ। ਮੈਂ ਤਾਂ ਨਹੀਂ ਖਾਣੀ ਹੈਗੀ, ਮੈਂ ਲੇਟ ਰੋਟੀ ਖਾਧੀ ਸੀ। ਚਲੋ ਮਹਿੰਦੀ ਦਾ ਕੰਮ ਨਿਬੜ ਗਿਆ। ਮੈਂ ਕਿਹਾ ਇਦਾਂ ਫਿਰ ਨਾ ਸਿਰ ਦੇ ਵਿੱਚ ਉਹ ਹਰੀ ਹਰੀ ਜਿਹੀ ਲੱਗੀ ਰਹਿਣੀ ਆ। ਉਹ ਹਰੀ ਹਰੀ ਕਹਿਣ ਦੀ ਰੰਗ ਹੋ ਜਾਣਾ ਸਿਰ ਦੇ ਵਿੱਚ ਤੇ ਵਾਲ ਖੁੱਲੇ ਛੱਡਣੇ ਸੀ, ਫਿਰ ਉਹ ਦਿਖਣਾ ਸੀ ਵੀ ਇਹ ਹੁਣੇ ਰੰਗ ਉਹ ਕੀਤੇ ਆ, ਮਹਿੰਦੀ ਲਾਈ ਹਨਾ, ਫਿਰ ਬੁਰੇ ਲੱਗਣੇ ਸੀ। ਇਸ ਕਰਕੇ ਮੈਂ ਪਹਿਲਾਂ ਹੀ ਇਹ ਹਫਤਾ ਪਹਿਲਾਂ ਲਾ ਲਈ ਆ ਮਹਿੰਦੀ। ਸੰਦੀਪ ਨੇ ਵੀ ਲਾ ਲਈ, ਮੈਂ ਵੀ ਲਾ ਲਈ। ਆਟਾ ਜ਼ਿਆਦਾ ਹੋ ਗਿਆ। ਸ਼ਾਮਾਂ ਨੂੰ ਸੁੱਕੂਗੀ ਨਾ ਮਹਿੰਦੀ, ਫੇਰ ਹੁਣ ਸਿਰ ਧੁੱਪਣਾ। ਹੁਣ ਤੇ ਝੱਟ ਹੀ ਟਾਈਮ ਲੰਘਦਾ ਜਾਣ ਡਿਆ ਨਾ।
ਫਿਲਮ ਪਤਾ ਕਿਹੜੀ ਵੇਖਦੇ ਪਏ? ਜਿਹੜੀ ਇਹ ਨੀਰੂ ਬਾਜਵਾ ਹੁਣੀ ਵਿਆਹ, ਨਹੀਂ ਨੀਰੂ ਬਾਜਵਾ ਨਹੀਂ, ਸੋਨਮ ਬਾਜਵਾ ਹੁਣੀ ਵਿਆਹ ਜਾਂਦੇ ਆ ਨਾ, ਬੁੱਢੀਆਂ ਬੁੱਢੀਆਂ ਜਿਨ੍ਹਾਂ ਨੂੰ ਖੜਦੇ ਨਹੀਂ ਆ, ਹਨਾ, ਬੁੱਢੀਆਂ ਨੂੰ ਨੀ ਨਾ ਖੜਦੇ ਪਹਿਲੇ ਜ਼ਮਾਨੇ 'ਚ। ਤੇ ਉਹਨਾਂ ਨੇ ਦੱਸਿਆ ਆ, ਉਹ ਫਿਲਮ ਤੁਸੀਂ ਸਾਰਿਆਂ ਨੇ ਵੇਖੀ ਹੋਣੀ ਆ। ਮੈਨੂੰ ਆਉਂਦਾ ਨੀ, ਮੈਨੂੰ ਚੇਤਾ ਹੁੰਦਾ ਵੀ ਫਿਲਮ ਕਿਹੜੀ ਆ ਜਿਹਦੇ ਵਿੱਚ ਕਹਿੰਦੀ ਮੈਂ ਕਦੀ ਗੁਲਾਬ ਜਾਮੁਨ ਨਹੀਂ ਖਾ ਕੇ ਵੇਖਿਆ, ਹਨਾ, ਉਹ ਵਾਲੀ ਫਿਲਮ ਵੇਖਦੇ ਪਏ। ਉਹ ਜਦੋਂ ਦੀ ਸ਼ੁਰੂ ਹੋਈ ਸਟਾਰਟਿੰਗ 'ਚ ਮੈਂ ਕਦੀ ਨਹੀਂ ਵੇਖੀ ਹੈਗੀ, ਜਦੋਂ ਵੇਖੀ ਦੀ ਹੈ ਨਾ ਐਂਡ ਤੋਂ ਵੇਖੀ ਦੀ ਬਸ। ਅੱਜ ਵੀ ਅੱਧ 'ਚ ਹੀ ਸ਼ੁਰੂ ਹੋਈ ਵੇਖੀ ਹੈ। ਜਾ ਜਾ ਕੇ ਬਾਹਰ ਇਹਨਾਂ ਨੇ ਸੂਟ ਮਸ਼ੀਨ ਦਾ ਕੀ ਕਰਦੀ, ਇਹਨਾਂ ਨੇ ਮੇਰੇ ਪਹਿਲਾਂ ਹੀ, ਅਜੇ ਮੈਂ ਸਿਲਾਈ ਪਹਿਲੀ ਲਾਈ ਹੈ ਤੇ ਇਹਨਾਂ ਨੇ ਮੈਨੂੰ ਠਾਲ ਦਿੱਤਾ, ਬਾਜਾ ਦੇਣ ਲੱਗ ਪਏ। ਕੱਲ ਨਾਨੀ ਨੇ ਤੇਲ ਤੇ ਸੂਟ ਪਾਉਣਾ ਤੇ ਮੈਂ ਸੀਤਾ ਹੀ ਨਹੀਂ, ਹੁਣ ਕਿਹੜਾ ਪਾਉਣਗੇ?
ਚਲੋ। ਸਖੀ ਸਹੇਲੀਏ ਗੰਦੇ ਪਹਿਲੀ ਤੇਰੇ ਲਈ ਸੁਰ ਚੰਨ ਸੂਰਜ ਛੁਪਾ। ਦੋ ਭਾਂਡੇ ਰਹਿੰਦੇ ਨਾ, ਮਾਂਜ ਲਓ। ਇੱਥੇ ਵੀ ਉਹ ਨਹੀਂ ਵਧੀਆ। ਲੋ ਜੀ, ਭਾਂਡੇ ਸਾਡੇ ਮਾਂਜ ਗਏ ਆ, ਵਿਹਲੇ ਹੋ ਗਏ। ਹੁਣ ਜਿਹੜਾ ਆਟਾ ਗੁੰਨਿਆ, ਰੋਟੀਆਂ ਲਾ ਲਈਏ। ਤੇ ਕਰਦੇ ਜੀ ਅੱਜ ਦੀ ਵੀਡੀਓ ਦਾ ਐਂਡ। ਮੇਰੀ ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਵਾਲਾ ਬਟਨ ਜ਼ਰੂਰ ਦਬਾ ਦਿਓ।